ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਜਨ ਕੁਮਾਰ ਹੈ ਜੀ।
ਅਰਜੁਨ ਜੀ, ਕੀ ਘਟਨਾ ਵਾਪਰੀ ਹੈ ਜਿਹੜੀ ਪਿੰਡ 'ਚ?
ਘਟਨਾ ਵਾਪਰੀ ਹੈ ਜੀ, ਸ਼ਾਮ ਦੇ ਕਰੀਬ 7:30 ਵਜੇ ਮੇਰਾ ਦੋਸਤ ਰੋਟੀ ਪਾਣੀ ਖਾ ਕੇ ਸੈਰ ਕਰਨ ਗਿਆ ਸੀਗਾ ਜੀ, ਤੇ ਇਹਨੇ ਜਦ ਦੇਖਿਆ ਜੀ, ਇਹ ਸਾਡੇ ਪਿੰਡ ਤੋਂ ਬਾਹਰ ਇੱਕ ਖੰਡਰ ਜਿਹਾ ਜੀ, ਉਹ ਖੰਡਰ ਚੋਂ ਆਵਾਜ਼ ਆ ਰਹੀ ਸੀਗੀ ਕੁੜੀ ਦੀ। ਸਾਡੇ ਘਰ ਦੇ ਲਾਗੇ ਹੀ ਕੁੜੀ ਦੀ ਉਹ ਹੁੰਦੀ ਹੈ ਜੀ। ਤੇ ਜੀ ਇਹਨੇ ਦੇਖਿਆ ਜਦੋਂ ਜਾ ਕੇ ਜੀ, ਉੱਥੇ ਕੁੜੀ ਨਾਲ ਇੱਕ ਬੰਦਾ 50 ਸਾਲ ਦਾ ਜੀ, ਸੁਖਲੀ ਸਿੰਘ ਕੁਮਾਰ ਆ ਜੀ ਉਹਦਾ ਨਾਂ, ਉਹ ਗਲਤ ਹਰਕਤ ਕਰ ਰਿਹਾ ਸੀਗਾ ਜੀ ਉਹਨਾਂ ਨਾਲ। ਤੇ ਇਹਨੇ ਜੀ ਕੁੜੀ ਨੂੰ ਚਲੋ ਛਡਾਇਆ ਛੁਡਾਇਆ ਜੀ, ਛਡਾ ਕੇ ਉਹਦੀ ਮਾਂ ਕੋਲੇ ਲੈ ਕੇ ਗਿਆ ਜੀ। ਤੇ ਚਲੋ ਅਸੀਂ ਮਾਂ ਕੋਲ ਲੈ ਕੇ ਗਿਆ ਜੀ, ਮੈਂ ਸ਼ਹਿਰ ਨੂੰ ਆ ਗਿਆ ਸੀਗਾ ਜੀ। ਤੇ ਉਹ ਤੋਂ ਬਾਅਦ ਜਦੋਂ ਅਸੀਂ ਸ਼ਹਿਰ ਤੋਂ ਮੁੜ ਕੇ ਗਏ ਆ ਜੀ, ਸਾਨੂੰ ਉਹ ਬੰਦਾ ਮਿਲ ਗਿਆ ਜੀ ਗੁਰਦੁਆਰੇ ਕੋਲ ਹੀ। ਤੇ ਉਹ ਬੰਦੇ ਨੂੰ ਅਸੀਂ ਚਲੋ ਕਿਹਾ ਜੀ, ਚੱਲ ਘਰ ਨੂੰ ਚੱਲ, ਵੀ ਅਸੀਂ ਥਾਣੇ ਫੋਨ ਕੀਤਾ ਹੋਇਆ ਵੀ ਤੂੰ ਥਾਣੇ ਜਾਣਾ ਹੁਣ। ਉਹ ਬੰਦਾ ਸਾਡੇ ਨਾਲ ਜੀ ਹੱਥੋਂ ਪਾਈ ਕਰਨ ਲੱਗ ਗਿਆ ਜੀ। ਅਸੀਂ ਆਪਣੇ ਬਚਾਅ 'ਚ ਚਲੋ ਅਸੀਂ ਵੀ ਮਾਰਿਆ ਜੀ ਥੱਪੜ ਮੁੱਕਾ। ਤੇ ਇੰਨੇ 'ਚ ਜੀ ਚਲੋ ਅਸੀਂ ਉਹਨੂੰ ਬਿਠਾਲ ਕੇ ਮੋਟਰਸਾਈਕਲ ਤੇ ਥਾਣੇ ਲੈ ਕੇ ਗਏ ਜੀ।
ਵੀਰ,
ਅਸੀਂ ਇਹੀ ਮੰਗ ਕਰਦੇ ਹਾਂ ਜੀ, ਸਖਤ ਤੋਂ ਸਖਤ ਕਾਰਵਾਈ ਹੋਵੇ ਜੀ, ਤਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਵੀ ਵਿਅਕਤੀ ਆ ਇਹੋ ਜਿਹੀ ਕਾਨੂੰਨੀ ਹਰਕਤ ਨਾ ਕਰੇ।
ਮੇਰਾ ਨਾਮ ਤੇਜਵੰਤ ਸਿੰਘ ਹੈ ਜੀ, ਪਿੰਡ ਗੁਰੂਗੜ੍ਹ ਤੋਂ ਰਹਿਣੇ ਵਾਲਾ ਜੀ।
ਕੀ ਘਟਨਾ ਵਾਪਰੀ ਹੈ ਜਿਹੜੀ ਬੱਚੀ ਨਾਲ?
ਘਟਨਾ ਵਾਪਰੀ, ਰਾਤ ਖਾਣਾ ਖਾ ਕੇ ਮੈਂ ਸੈਰ ਕਰਨ ਵਾਸਤੇ ਬਾਹਰ ਨਿਕਲਿਆ ਸੀ। ਜਦੋਂ ਮੈਂ ਪਿੰਡ ਤੋਂ ਥੋੜ੍ਹਾ ਬਾਹਰ ਗਿਆ ਤੇ ਪਿੰਡ 'ਚ ਖੰਡਰ ਵਰਗੇ ਦੋ ਕਮਰੇ ਨੇ, ਉਹ ਮੋੜ ਤੋਂ ਮੁੜਿਆ ਮੈਂ ਤਾਂ ਕੁੜੀ ਦੀ ਨਾ ਚੀਕਣ ਦੀ ਆਵਾਜ਼ ਸੁਣੀ ਮੈਂ। ਜਦੋਂ ਮੈਂ ਜਾ ਕੇ ਦੇਖਿਆ ਜੀ, ਉਹ ਬੰਦਾ 5 ਸਾਲ ਦੀ ਬੱਚੀ ਨੂੰ ਰੇਪ ਕਰਨ ਲੱਗਿਆ ਹੋਇਆ ਸੀ। ਠੀਕ ਹੈ ਜੀ, ਉਹ ਬੰਦੇ ਨੂੰ ਮੈਂ ਜਾ ਕੇ ਫੜਿਆ। ਠੀਕ ਹੈ ਜੀ, ਕੁੜੀ ਨੂੰ ਦੇਖਿਆ ਮੈਂ, ਫਿਰ ਆਪਣੇ ਘਰਦਿਆਂ ਨੂੰ ਮੈਂ ਫੋਨ ਕਰਿਆ, ਉਹਨਾਂ ਨੂੰ ਬੁਲਾਇਆ, ਕੁੜੀ ਦੇ ਕੱਪੜਾ ਲੀੜਾ ਪਾਇਆ। ਠੀਕ ਹੈ ਜੀ, ਅਤੇ ਕੱਪੜਾ ਲੀੜਾ ਪਾ ਕੇ ਕੁੜੀ ਨੂੰ ਅਸੀਂ ਉਹਦੇ ਮਾਂ ਪਿਓ ਦੇ ਹਵਾਲੇ ਕਰਿਆ।
ਤਾਂ ਪਰਚਾ ਦਰਜ ਹੋ ਗਿਆ?
ਹਾਂਜੀ।
ਇਹ ਨਹੀਂ, ਰਾਤ ਲੇਟ ਓਵਰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ, ਮੇਰਾ ਬੱਚੀ ਦੇ ਨਾਲ ਉਹਦੇ ਗੁਰੂਗੜ੍ਹ ਪਿੰਡ ਦੀ ਗੱਲ ਆ, ਇੱਕ 8 ਸਾਲ ਦੀ ਬੱਚੀ ਹੈ, ਉਹਦੇ ਨਾਲ ਜਿਹੜਾ ਜ਼ਬਰਦਸਤੀ ਰਾਤ ਨੂੰ ਨੈਣਸੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਸੰਬੰਧੀ ਰਾਤ ਹੀ ਸਾਡੇ ਐਸਐਚਓ ਮਾਛੀਵਾੜਾ ਦੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਰਾਤ ਹੀ ਜਿਹੜਾ ਮੁਲਜ਼ਮ ਸੀ ਸ਼ਕਲੂ ਮਹਿਤਾ ਸਨ ਸ਼ੱਗੂ ਮਹਿਤਾ, ਜਿਹੜਾ ਇਹ ਬੱਚੀ ਦਾ ਪਰਿਵਾਰਾਂ 'ਚੋਂ ਰਿਸ਼ਤੇਦਾਰੀ 'ਚੋਂ ਦਾਦੇ ਦੇ ਬਰਾਬਰ ਲੱਗਦਾ ਸੀ। ਇਹ ਡੰਬ ਮੈਨ ਹੈ ਜਿਹੜਾ ਗੁੰਗਾ ਜਿਹਨੂੰ ਕਹਿੰਦੇ ਨੇ, ਤੇ ਇਹਨੂੰ ਰਾਤ ਹੀ ਅਰੈਸਟ ਕਰ ਲਿਆ ਸੀ। ਇਹਦੇ ਖਿਲਾਫ FIR number 132 under section 65(2) ਤੇ 62 BNS ਇਸ ਤੋਂ 18 ਪੋਕਸੋ ਐਕਟ ਦੇ ਤਹਿਤ ਜਿਹੜਾ ਪਰਚਾ ਦਰਜ ਕੀਤਾ ਗਿਆ। ਮੁਲਜ਼ਮ ਨੂੰ ਰਾਤ ਦੀ ਜਿਹੜਾ ਲੇਟ ਆਵਰ ਅਰੈਸਟ ਕਰ ਲਿਆ ਗਿਆ, ਜਿਹਦੇ ਸੰਬੰਧੀ ਜਿਹੜੀ ਹੈ ਫਰਦਰ ਜਿਹੜੀ ਤਫਤੀਸ਼ ਹੈ ਉਹ ਸਾਡੀ ਗੋਇੰਗ ਔਨ।
ਇਹ ਪ੍ਰਵਾਸੀ ਆਪਣੇ ਪ੍ਰਵਾਸੀ ਨੇ ਕਿ?
ਇਹ ਪ੍ਰਵਾਸੀ ਨੇ ਜੀ, ਪਿੱਛੋਂ ਬਿਹਾਰ ਦੇ ਨੇ, ਪਰ 20 22 ਸਾਲ ਤੋਂ ਇਸੇ ਗੁਰੂਗੜ੍ਹ ਪਿੰਡ ਦੇ ਵਿੱਚ ਹੀ ਰਹਿੰਦੇ ਆ।